ਅਸੀਂ ਅੱਜ ਤੁਹਾਡੀ ਮੁਲਾਕਾਤ ਕਰਾਉਂਗੇ ਫੁੱਟਬਾਲ ਦੇ ਉਹਨਾਂ ਖਿਡਾਰੀਆਂ ਨਾਲ ਜਿਨ੍ਹਾਂ ਨੂੰ ਤੁਸੀਂ ਅਕਸਰ ਟੀਵੀ ਤੇ ਦੇਖਿਆ ਹੋਊਗਾ, FIFA ਖੇਡਦੇ ਦੇਖਿਆ ਹੋਊਗਾ। ਸਾਡੇ ਨਾਲ ਸੁਖਮਨ ਸਿੰਘ ਜਿਹੜੇ ਗੋਲਕੀਪਰ ਦੀ ਭੂਮਿਕਾ ਨਿਭਾਉਂਦੇ ਆ, ਉਹ ਮੌਜੂਦ ਨੇ। ਅੱਜ ਰੁੜਕਾ ਕਲਾਂ YFC club ਦੇ ਵਿੱਚ ਪਹੁੰਚੇ ਆ, ਜਿੱਥੇ ਅੱਜ ਇੱਕ ਐਸੋਸੀਏਸ਼ਨ ਦਾ ਵੀ ਗਠਨ ਹੋਇਆ। ਸੁਖਮਨ ਜੀ, ਅੱਜ ਐਸੋਸੀਏਸ਼ਨ ਦਾ ਗਠਨ ਹੋਇਆ, ਕੀ ਲੋੜ ਪੈ ਗਈ ਕਿ ਐਸੋਸੀਏਸ਼ਨ ਬਣਾਉਣੀ ਪਈ ਹੈ ਫੁੱਟਬਾਲ ਦੀ?
ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਸਾਰੇ ਦੇਖ ਰਹੇ ਸਰੋਤਿਆਂ ਨੂੰ। ਅਤੇ ਇਹ ਜਿਹੜੀ ਐਸੋਸੀਏਸ਼ਨ ਬਣੀ ਹੈ ਫੁੱਟਬਾਲ ਪਲੇਅਰਸ ਆਫ ਪੰਜਾਬ, ਇਹ ਐਸੋਸੀਏਸ਼ਨ ਇੱਦਾਂ ਕੰਮ ਕਰੂਗੀ ਕਿ ਜਿੱਦਾਂ ਹੁਣ ਸਾਨੂੰ ਇੱਕ ਪਲੇਟਫਾਰਮ ਮਿਲ ਚੁੱਕਿਆ ਆਲਰੇਡੀ, ਹੈ ਨਾ, ਅਤੇ ਜਿਹੜੇ ਪੰਜਾਬ 'ਚ ਨਵੇਂ ਪਲੇਅਰ ਆ ਰਹੇ ਆ, ਓਪਰਚੁਨਿਟੀ ਦੀ ਕਮੀ ਕਰਕੇ ਤੁਸੀਂ ਕਹਿ ਸਕਦੇ ਹੋ ਐਸੋਸੀਏਸ਼ਨ ਬਣੀ ਹੈ। ਅਤੇ ਹੋ ਸਕਦਾ ਕਿ ਉਹਨਾਂ ਨੂੰ ਸਹੀ ਗਾਈਡੈਂਸ ਨਹੀਂ ਮਿਲਦੀ, ਸਹੀ ਗਾਈਡੈਂਸ ਦਿੱਤੀ ਜਾਊਗੀ, ਜਾਂ ਕਿ ਪਲੇਅਰ ਘਰੋਂ ਫਾਈਨੈਂਸ਼ਲੀ ਇੰਨੀ ਸਟੇਬਲ ਨਹੀਂ ਹੁੰਦੇ, ਕਿਤੇ ਇੰਜਰੀ ਆ ਜਾਂਦੀ, ਕਿ ਮੇਜਰ ਇੰਜਰੀ ਹੋ ਜਾਂਦੀ ਆ, ਟਰੀਟਮੈਂਟ ਕਰਾਉਣ ਦਾ ਖਰਚਾ ਨਹੀਂ ਹੁੰਦਾ, ਪਲੇਅਰ ਕਰੀਅਰ ਛੱਡਣ ਦੀ ਸੋਚ ਦਿੰਦਾ ਹੈ, ਉਹ 'ਚ ਹੈਲਪ ਕੀਤੀ ਜਾਊਗੀ, ਕਿਉਂਕਿ ਖੁਰਾਕ ਹੋ ਗਈ, ਹੈ ਨਾ, ਜਾਂ ਫਿਰ ਕਿਸੇ ਕੋਲ ਟੈਲੈਂਟ ਆ ਅਤੇ ਉਹਨੂੰ ਅੱਗੇ ਪਲੇਟਫਾਰਮ ਨਹੀਂ ਦਿਖ ਰਿਹਾ ਹੈਗਾ ਕਿ ਮੈਂ ਕਿੱਥੇ ਟਰਾਈ ਕਰ ਸਕਦਾ, ਕਿੱਥੇ ਟਰਾਇਲ ਦੇ ਸਕਦਾ, ਤਾਂ ਉਹ ਪਲੇਅਰਸ ਆ ਕੇ ਸਾਨੂੰ ਅਪਰੋਚ ਕਰ ਸਕਦੇ ਐਸੋਸੀਏਸ਼ਨ ਨੂੰ, ਸਾਡੇ ਸੀਨੀਅਰ ਭਾਜੀ ਨੇ ਸਾਰੇ। ਅਤੇ ਇਹ ਇੱਕ ਸਟਾਰਟ ਆ ਅਤੇ ਹੋਪ ਕਰਦੇ ਹਾਂ ਕਿ ਸਾਨੂੰ ਇੱਕ ਵਧੀਆ ਰਿਜ਼ਲਟ ਮਿਲਣਗੇ ਐਸੋਸੀਏਸ਼ਨ 'ਚ।
ਅੱਛਾ, ਤੁਸੀਂ ਸਰਾਭਾ ਪਿੰਡ ਤੋਂ ਆ, ਬੜਾ ਹੁਣ ਕਹਿ ਦਈਏ ਸਰਦਾਰ ਕਰਤਾਰ ਸਿੰਘ ਸਰਾਭਾ ਹੋਣਾ ਦਾ ਪਿੰਡ ਹੈ। ਤੁਹਾਡਾ ਸਟੇਡੀਅਮ ਹੈ ਜਿਹੜਾ ਬੜਾ ਵਧੀਆ ਸਟੇਡੀਅਮ, ਜਦੋਂ ਅਕਸਰ ਸਾਨੂੰ ਵੀ ਕਦੇ ਨਿਕਲਣ ਦਾ ਉੱਥੋਂ ਮੌਕਾ ਮਿਲਦਾ ਤੇ ਦੇਖ ਕੇ ਬੜੀ ਰੂਹ ਖੁਸ਼ ਹੁੰਦੀ ਹੈ ਕਿ ਇੱਕ ਪਲੇਟਫਾਰਮ ਤੁਹਾਨੂੰ ਮਿਲਿਆ ਹੋਇਆ। ਅੱਜ ਤੁਸੀਂ ਰੁੜਕਾ ਕਲਾਂ ਦੇ ਵਿੱਚ ਪਹੁੰਚੇ ਆ, ਦੁਆਬੇ ਦਾ ਪਿੰਡ ਹੈ, ਛੋਟਾ ਜਿਹਾ ਜੇ ਕਹਿ ਦਈਏ ਏਰੀਆ ਹੈ, ਇਹਦੇ ਵਿੱਚ ਇਸ ਕੰਪਲੈਕਸ ਦੇ ਵਿੱਚ ਤੁਸੀਂ ਅੱਜ ਘੁੰਮੇ ਆ, ਵਿਜ਼ਿਟ ਕੀਤਾ ਹੈ, ਕਿਵੇਂ ਦੇਖਦੇ ਆ ਬੱਚਿਆਂ ਦਾ ਜਾਂ ਜਿਹੜੇ ਖੇਡਣ ਵਾਲੇ ਆ? ਅਨਵਰ ਅਲੀ ਹੈ ਸਾਡਾ ਇੱਥੋਂ ਜਿਹੜਾ International Player ਵੀ ਬਣਿਆ ਹੈਗਾ, ਕਿਵੇਂ ਦੇਖਦੇ ਆ? YFC ਨਾਲ ਜੁੜੇ ਆ ਤੁਸੀਂ, YFC ਨੇ ਅੱਜ ਤੁਹਾਨੂੰ ਇਹ ਪਲੇਟਫਾਰਮ ਵੀ ਦਿੱਤਾ।
ਦੇਖੋ ਜੀ, ਮੈਂ ਪਹਿਲੀ ਵਾਰ ਆਇਆ ਇਸ ਪੂਰੇ ਜੋ ਇਹਨਾਂ ਨੇ ਇਹ ਬਣਾਇਆ ਹੋਇਆ ਸੈਂਟਰ। ਮੈਂ ਬਹੁਤੀ ਗੱਲ ਨਹੀਂ ਕਹੂੰਗਾ, ਬਟ ਹਜੇ ਤੱਕ ਮੈਂ ਇੰਡੀਆ 'ਚ ਲਗਭਗ ਹਰ ਜਗ੍ਹਾ 'ਤੇ ਮੈਂ ਦੇਖੇ ਆ, ਬਟ ਇਹ ਮੈਂ ਕਹਿ ਸਕਦਾ ਬੈਸਟ ਹੈ ਜੀ। ਇਹ ਤੁਸੀਂ ਇਕੱਲੇ ਇੰਡੀਆ ਨਾਲ ਕੰਪੇਅਰ ਨਹੀਂ, ਤੁਸੀਂ ਯੂਰਪ ਦੇ ਜਦੋਂ ਫੈਸਿਲਿਟੀਜ਼ ਨਾਲ ਕੰਪੇਅਰ ਕਰੋ ਤਾਂ ਉਹ ਲੈਵਲ ਦੀ ਫੈਸਿਲਿਟੀ ਬਣੀ ਹੈ। ਮੈਂ ਮੁਬਾਰਕ ਦਿੰਦਾ ਸਾਰੀ YFC ਦੀ ਟੀਮ ਨੂੰ, ਜਿਨ੍ਹਾਂ ਨੇ ਪਿਛਲੇ 25 ਸਾਲ ਤੋਂ ਚੀਜ਼ 'ਤੇ ਕੰਮ ਕੀਤਾ ਹੈ ਅਤੇ ਅੱਜ ਉਹਨਾਂ ਨੂੰ ਇੱਕ ਵਧੀਆ ਚੀਜ਼ ਉਹਨਾਂ ਦੇ ਝੋਲੀ ਪਈ ਹੈ। ਅਤੇ ਜਿੱਦਾਂ ਮੈਂ ਕਿਹਾ ਕਿ ਯੂਰਪ ਟਾਈਪ ਫੈਸਿਲਿਟੀ ਹੈ ਪੂਰੀ।
ਅੱਛਾ, ਇਹਦੇ ਵਿੱਚ ਦੇਖਦੇ ਤੁਸੀਂ ਛੋਟੇ ਛੋਟੇ ਬੱਚੇ ਵੀ ਹੈ, ਸੀਨੀਅਰ ਵੀ ਹੈ, ਫਿਰ ਫੋਰਨ ਤੋਂ ਜਿਹੜੇ ਹੈ ਟ੍ਰੇਨਰ ਹੈ, ਜਿਹੜਾ ਕੋਚ ਹੈ ਜਿਹੜੇ, ਉਹ ਇੱਥੇ ਟ੍ਰੇਨ ਕਰ ਰਹੇ ਬੱਚਿਆਂ ਨੂੰ।
ਹਾਂਜੀ, ਮੈਂ ਦੇਖਿਆ ਕਿ ਕਾਫੀ ਬੱਚੇ ਇੱਥੇ ਟ੍ਰੇਨਿੰਗ ਲੈ ਰਹੇ ਆ ਛੋਟੀ ਏਜ ਤੋਂ। ਪਹਿਲੀ ਗੱਲ ਹੈ ਜੀ, ਨਸ਼ਿਆਂ ਤੋਂ ਦੂਰ ਰਹਿਣਗੇ, ਚੰਗੀ ਸਿਹਤ ਦੇ ਵੱਲ ਜਾਣਗੇ, ਚੰਗੇ ਇਨਸਾਨ ਬਣਨਗੇ। ਅਤੇ ਫੋਰਨਰਸ ਨੇ, ਮਤਲਬ ਕਿ ਇਹਨਾਂ ਨੇ YFC ਨੇ ਆਪਦੇ ਵੱਲੋਂ ਪੂਰੀ ਐਫਰਟ ਪਾਈ ਹੈ ਕਿ ਜੋ ਵੀ ਬੈਸਟ ਬੱਚਿਆਂ ਨੂੰ ਦੇ ਸਕਣ ਦਿੱਤਾ ਹੈ, ਫੈਸਿਲਿਟੀ ਕਹਿ ਲਓ, ਕੋਚਿੰਗ ਕਹਿ ਲਓ। ਅਤੇ ਪਹਿਲਾਂ ਵੀ ਪਲੇਅਰਸ ਇੱਥੇ ਡਿਵੈਲਪ ਹੁੰਦੇ ਰਹੇ ਅਤੇ ਹੁਣ ਵੀ ਹੋ ਰਿਹਾ, ਅਤੇ ਜੇ ਜਿੱਦਾਂ ਇਹ ਕੰਮ ਕਰ ਰਿਹਾ ਅਤੇ ਆਉਣ ਵਾਲੇ ਟਾਈਮ 'ਚ ਵੀ ਬਹੁਤ ਪਲੇਅਰ ਡਿਵੈਲਪ ਹੋਣਗੇ ਇੱਥੋਂ।
ਅੱਛਾ, ਤੁਸੀਂ FIFA ਕਿਹੜੇ ਸੰਨ ਦੇ ਵਿੱਚ ਖੇਡਿਆ?
ਮੈਂ ਜੀ 2017 'ਚ ਖੇਡਿਆ ਅੰਡਰ 17 FIFA world cup.
Okay.
ਹਾਂਜੀ, ਜੋ ਇੰਡੀਆ 'ਚ ਹੋਸਟ ਕੀਤਾ ਗਿਆ ਸੀਗਾ।
ਕਿਵੇਂ ਕਿਵੇਂ ਦੇਖਦੇ ਆ ਹੁਣ, ਕਿਉਂਕਿ ਜਿਹੜੀ ਗੇਮ ਹੈ ਹਾਕੀ ਹੋ ਗਈ ਆ, ਜ਼ਿਆਦਾ ਕ੍ਰਿਕਟ ਨੂੰ ਜ਼ਿਆਦਾ ਕਰੇਜ਼ ਹੁੰਦਾ ਹੈ ਨਾ ਪਲੇਅਰ ਦਾ, ਤੁਸੀਂ ਹੁਣ ਫੁੱਟਬਾਲ ਨਾਲ ਜੁੜੇ ਹੋਏ ਆ, ਹਾਕੀ ਵੀ ਜਿਹੜੀ ਹੈ ਹੁਣ ਆਪਣੇ ਪੰਜਾਬ ਦੇ ਜਿਹੜੇ ਨੌਜਵਾਨ ਸੀਗੇ, ਜਿਹੜੇ ਪਲੇਅਰ ਆ ਚਾਹੇ ਕੈਪਟਨ ਆ, ਉਹਨਾਂ ਨੇ ਵੀ ਬੜੀਆਂ ਮੱਲਾਂ ਮਾਰੀਆਂ। ਹੁਣ ਜੇ ਐਵੇਂ ਜੇ ਤੁਹਾਡੀ ਵੀ ਗੱਲ ਹੋਈ ਹੈ, ਕੈਪਟਨ ਸਾਹਿਬ ਅੱਜ ਗੈਰ ਹਾਜ਼ਰ ਹੈ, ਵੀਡੀਓ ਕਾਲ 'ਤੇ ਗੱਲ ਹੋਈ ਹੈ, ਕੋਈ ਮੈਚ ਸੀਗਾ ਸ਼ਾਇਦ ਉਹਨਾਂ ਦਾ।
ਹਾਂਜੀ, ਸਾਡੇ ਜੋ ਨੈਸ਼ਨਲ ਟੀਮ ਦੇ ਕੈਪਟਨ ਗੁਰਪ੍ਰੀਤ ਸਿੰਘ ਸੰਧੂ, ਉਹਨਾਂ ਦੀ ਟ੍ਰੇਨਿੰਗ ਸਟਾਰਟ ਹੋ ਗਈ ਆਲਰੇਡੀ ਉਹਨਾਂ ਦੀ ਟੀਮ ਦੇ ਨਾਲ, ਬਟ ਉਹਨਾਂ ਦੀ ਸਪੋਰਟ ਸਾਨੂੰ ਬਹੁਤ ਜ਼ਿਆਦਾ ਆ। ਪਹਿਲੇ ਦਿਨ ਤੋਂ ਜਦੋਂ ਦੀ ਐਸੋਸੀਏਸ਼ਨ ਬਣਨ ਦਾ ਗੱਲ ਸਟਾਰਟ ਹੋਈ ਸੀ, ਅਤੇ ਉਹਨਾਂ ਨੇ ਅੱਜ ਸਾਨੂੰ ਮੈਸੇਜ ਭੇਜਿਆ ਮੀਟਿੰਗ ਦੇ ਅੰਦਰ, ਅਤੇ ਬਹੁਤ ਛੇਤੀ ਉਹ ਆ ਕੇ ਸਾਨੂੰ ਮਿਲਣਗੇ ਅਤੇ ਆਪਣੇ ਜੋ ਆਪਣੀ ਸਲਾਹ ਆ ਜਾਂ ਆਪਣੇ ਜੋ ਥੋਟਸ ਨੇ ਸਾਡੇ ਨਾਲ ਰੱਖਣਗੇ ਅਤੇ ਹੈਲਪ ਕਰਨਗੇ।
ਅੱਛਾ, ਤੁਹਾਡੇ ਨਾਲ ਹੋਰ ਵੀ ਪਲੇਅਰ ਇੱਥੇ ਪਹੁੰਚੇ ਆ, ਅਨਵਰ ਅਲੀ ਜੂਨੀਅਰ ਜੀ ਹੈ ਨਾ, ਆਦਮਪੁਰ ਇਲਾਕਾ ਆਪਣਾ?
ਹਾਂਜੀ, ਆਦਮਪੁਰ ਇਲਾਕਾ।
ਅੱਛਾ, ਪੰਜਾਬ ਦੇ ਨਾਲ ਸੰਬੰਧਿਤ ਹੈ ਤੁਸੀਂ, ਦੁਆਬੇ ਦੇ ਨਾਲ ਸੰਬੰਧਿਤ ਹੈ। ਅੱਜ ਇਸ ਕੰਪਲੈਕਸ ਦੇ ਵਿੱਚ ਪਹੁੰਚੇ ਆ, ਸਾਰਾ ਤੁਸੀਂ ਵਿਜ਼ਿਟ ਵੀ ਕੀਤਾ, ਦੇਖਿਆ ਵੀ ਹੈ, ਗਰਾਊਂਡ ਵੀ ਦੇਖਿਆ, ਕੰਪਲੈਕਸ ਵੀ ਦੇਖਿਆ ਹੈਗਾ। ਕਿਵੇਂ ਦੇਖਦੇ ਆ ਦੁਆਬੇ ਦੇ ਵਿੱਚ ਜਾਂ ਹੋਰ ਆਲ ਓਵਰ ਪੰਜਾਬ ਦੇ ਵਿੱਚ ਤੁਸੀਂ ਖੇਡਣ ਵੀ ਜਾਂਦੇ ਰਹੇ ਆ, ਆਲ ਓਵਰ ਇੰਡੀਆ ਖੇਡਦੇ ਪਏ ਹੈਗੇ, ਵਰਲਡ ਵੀ ਖੇਡਦੇ ਆ, ਅਤੇ ਕਿਵੇਂ ਦੇਖਦੇ ਹੈਗੇ ਜਿਹੜੇ ਇਹ ਪਲੇਟਫਾਰਮ ਬੱਚਿਆਂ ਨੂੰ ਮਿਲ ਰਿਹਾ ਜਾਂ ਖਿਡਾਰੀਆਂ ਨੂੰ ਮਿਲ ਰਿਹਾ?
I think ਇਹ ਪਲੇਟਫਾਰਮ ਬਹੁਤ ਜ਼ਰੂਰੀ ਆ ਯੰਗ ਜਿਹੜੇ ਆਉਣੇ ਆ ਬੱਚੇ, ਕਿਉਂਕਿ ਜਦੋਂ ਮੈਂ ਸਟਾਰਟ ਕੀਤਾ ਸੀ ਉਸ ਟਾਈਮ 'ਚ ਇਹ ਸਭ ਫੈਸਿਲਿਟੀ ਹੈ ਨਹੀਂ ਸੀ, ਅਤੇ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਕਿ ਪ੍ਰਾਊਡ ਫੀਲ ਹੁੰਦਾ ਕਿ ਆਹ ਗਰੁੱਪ ਦਾ ਹਿੱਸਾ ਜਿਹੜੀ ਅੱਜ ਮੀਟਿੰਗ ਹੋਈ, ਅਤੇ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਹੁਣ ਆਹ ਵਾਲੀ ਚੀਜ਼ਾਂ ਸਾਨੂੰ ਹੁਣ ਦੇਖਣ ਨੂੰ ਮਿਲ ਰਹੀ ਆ। ਜਦੋਂ ਅਸੀਂ ਯੰਗ ਸੀ ਉਦੋਂ ਨਹੀਂ ਮਿਲ ਰਹੀ ਆਹ ਚੀਜ਼ਾਂ ਦੇਖਣ ਨੂੰ। ਤਾਂ I think ਕਿ I hope ਕਿ ਬਹੁਤ ਸਾਰੇ ਬੱਚੇ ਇੱਥੇ ਆਉਣ, ਟ੍ਰੇਨਿੰਗ ਕਰਨ ਅਤੇ ਆਪਣਾ ਲਾਈਕ ਗੇਮਸ 'ਤੇ ਹੋਰ ਇੰਪਰੂਵ ਕਰਨ, ਪੰਜਾਬ ਦਾ ਨਾਂ ਰੋਸ਼ਨ ਹੋਣ।
ਅੱਛਾ, ਅੱਜ ਜਿਹੜੀ ਤੁਹਾਡੇ ਐਸੋਸੀਏਸ਼ਨ ਬਣੀ ਹੈਗੀ ਹੈ, ਇਹਦੇ ਵਿੱਚ ਚੋਣ ਵੀ ਹੋ ਗਈ ਹੈ, ਅਹੁਦੇਦਾਰ ਮਿਲ ਗਏ ਆ, ਕਿਹਨੂੰ ਜ਼ਿੰਮੇਵਾਰੀ, ਕਿਹਦੇ ਮੋਢਿਆਂ 'ਤੇ ਜ਼ਿੰਮੇਵਾਰੀ ਸੌਂਪੀ ਹੈ, ਕੋਈ ਹੋ ਗਿਆ ਗਠਨ ਹੋ ਗਿਆ ਟੀਮ ਦਾ?
ਹਾਂਜੀ, ਇੱਥੇ ਦੇ ਜਿਹੜੇ ਪੰਜਾਬ ਦੀ ਐਸੋਸੀਏਸ਼ਨ ਆ, ਉੱਥੇ ਦੇ ਮਤਲਬ ਪ੍ਰੈਜ਼ੀਡੈਂਟ ਉਹ ਆ ਅਨਵਰ ਭਾਜੀ ਹੁਣੀ, ਤਾਂ ਉਹੀ ਸੰਭਾਲੂਗੇ। ਤਾਂ ਜਿਹਨਾਂ ਨੂੰ ਵੀ ਲਾਈਕ ਕਰਨਾ ਕੁਛ ਕੰਟੈਕਟ ਕਰਨਾ ਕਿਤੇ ਵੀ ਕਰ ਸਕਦੇ, ਕਿਉਂਕਿ ਅਨਵਰ ਅਲੀ ਜਿਹੜੇ ਸੀਨੀਅਰ ਆ ਉਹਨਾਂ ਨੂੰ ਪੂਰਾ ਇੰਡੀਆ ਜਾਣਦੇ, ਫੋਰਮਰ International Player ਰਹਿ ਚੁੱਕੇ ਆ। ਤਾਂ I think ਬਹੁਤ ਵਧੀਆ ਚੀਜ਼ ਆ ਜਿਹੜੀ ਆ ਹੁਣ ਕਰ ਰਹੇ ਹਾਂ ਅਸੀਂ।
ਅੱਛਾ ਅਨੂ ਜੀ, ਤੁਸੀਂ ਕਿਵੇਂ ਦੇਖਦੇ, ਕੀ ਕੁਛ ਸਮੱਸਿਆਵਾਂ ਤੁਹਾਨੂੰ ਫੇਸ ਕਰਨੀਆਂ ਪਈਆਂ ਸੀ? ਤੁਸੀਂ ਚਾਹੁੰਦੇ ਆ ਕਿ ਸਰਕਾਰਾਂ ਜਾਂ ਜਿਹੜੀਆਂ ਅਕੈਡਮੀਆਂ ਇਸ ਤਰ੍ਹਾਂ ਦੀਆਂ, ਉਹ ਉਹਨਾਂ ਵਧੀਆ ਪਲੇਅਰ ਜਿਹੜੇ ਕੋਈ ਫਾਈਨੈਂਸ਼ਲੀ ਮਾਰ ਖਾ ਜਾਂਦੇ ਆ ਜਾਂ ਇਸ ਪਲੇਟਫਾਰਮ ਤੱਕ ਜਾਂ ਜਿਹੜੇ ਤੁਸੀਂ ਜਿੱਥੇ ਤੱਕ ਪਹੁੰਚੇ ਮੁਕਾਮ ਤੱਕ, ਉੱਥੇ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਦੀ ਬਾਂਹ ਫੜੀ ਜਾਵੇ?
I think ਜਿਹੜੇ ਟਾਈਮ 'ਚ ਮੈਂ ਸੀ, ਉਸ ਟਾਈਮ ਫਾਈਨੈਂਸ਼ੀਅਲ ਵੀ ਬਹੁਤ ਪ੍ਰੋਬਲਮ ਸੀ ਅਤੇ ਇੱਦਾਂ ਦੀ ਚੀਜ਼ਾਂ ਵੀ ਹੈ ਨਹੀਂ ਜਿਹੜੀ ਹੁਣ ਬਣ ਰਹੀਆਂ, ਫੈਸਿਲਿਟੀ ਵਗੈਰਾ। ਉਹ ਹੁਣ ਸਭ ਕੁਛ ਆ, ਤਾਂ ਫਾਈਨੈਂਸ਼ੀਅਲੀ ਤਾਂ ਨਹੀਂ ਤੁਹਾਨੂੰ ਜ਼ਰੂਰਤ ਪੈਣੀ, ਕਿਉਂਕਿ ਅੱਜ ਸਾਰੀ ਫੈਸਿਲਿਟੀ ਤੁਹਾਨੂੰ ਦੇ ਰਹੀ ਆ ਜੋ ਵੀ ਤੁਹਾਨੂੰ ਚਾਹੀਦਾ, ਮਤਲਬ ਐਜ਼ ਏ ਵਧੀਆ ਸਪੋਰਟਸ ਪਰਸਨ ਬਣਨ ਲਈ।
ਹੂੰ
ਅਤੇ I think ਬਹੁਤ ਜ਼ਰੂਰੀ ਆ ਆਹ ਵਾਲੀ ਚੀਜ਼ਾਂ ਇੱਦਾਂ ਦੀ ਹੋਰ ਵੀ ਹੋਣ ਪੰਜਾਬ 'ਚ।
ਹੂੰ
ਮੈਂ ਤਾਂ ਕਹਿੰਦਾ ਫੈਸਿਲਿਟੀ ਵੀ ਲਾਈਕ ਹਰੇਕ ਡਿਸਟ੍ਰਿਕਟ 'ਚ ਹੋਣ, ਇੱਦਾਂ ਦੀ ਵਧੀਆ ਚੀਜ਼ਾਂ ਬਣਾਈ ਹੋਣ, ਤਾਂ ਫਿਰ ਹੀ ਪੰਜਾਬ ਦਾ ਲਾਈਕ ਕੋਈ ਵੀ ਸਪੋਰਟ ਜਾਂ ਫੁੱਟਬਾਲ ਹੋ ਜਾਂ ਕੋਈ ਵੀ ਸਪੋਰਟਸ ਹੋ, ਉਹ ਗਰੋ ਕਰੂੰਗਾ ਹੌਲੀ ਹੌਲੀ।
ਹੂੰ ਚਲੋ, ਸਾਡੇ ਨਾਲ ਵਿਕਰਮ ਪ੍ਰਤਾਪ ਸਿੰਘ ਰਾਣਾ ਜੀ ਵੀ ਮੌਜੂਦ ਹੈ। ਰਾਣਾ ਜੀ, ਅੱਜ ਪਹੁੰਚੇ ਆ ਤੁਸੀਂ YFC ਪਹੁੰਚੇ ਆ, ਗਠਨ ਵੀ ਹੋਇਆ ਤੁਹਾਡੀ ਐਸੋਸੀਏਸ਼ਨ ਦਾ। ਕਿਹੋ ਜਿਹੀ ਔਕੜਾਂ ਮੰਨਦੇ ਹੈਗੇ ਆ, ਕਿਹੋ ਜਿਹੀ ਸਮੱਸਿਆਵਾਂ ਤੁਸੀਂ ਦੇਖਦੇ ਆ ਕਿ ਇਹ ਮੁਸ਼ਕਲਾਂ ਆ ਜਿਹੜੀ ਐਸੋਸੀਏਸ਼ਨ ਬਣਨ ਨਾਲ ਤੁਹਾਡੀਆਂ ਹੁਣ ਹੱਲ ਹੋ ਸਕਦੀਆਂ?
ਬਹੁਤ ਛੋਟੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ ਹੋ ਸਕਦੀਆਂ, ਜਿੱਦਾਂ ਕੋਈ ਜਿਹਨੂੰ ਸਟਾਰਟ ਕਰਨਾ ਹੋਵੇ ਜਾਂ ਸਟਾਰਟ ਕਰਦੇ ਜਿਹਨੂੰ ਕੋਈ ਕਲੱਬ ਨਾ ਮਿਲਿਆ ਹੋਵੇ, ਜਿਹਨੂੰ ਛੋਟੇ ਛੋਟੇ ਜਿੱਦਾਂ ਅਕੈਡਮੀਆਂ 'ਚ ਜਾਣਾ ਹੋਣ ਅਤੇ ਉਹ ਆਪਣੀਆਂ ਸਮੱਸਿਆ ਦੱਸ ਸਕਦੇ ਆ ਇਹਨਾਂ ਨੂੰ, ਜਿੱਦਾਂ ਕੋਈ ਮੈਸੇਜ ਕਰਕੇ ਜਾਂ ਇਹਨਾਂ ਦੇ ਇੰਸਟਾਗ੍ਰਾਮ 'ਤੇ, ਜਿੱਦਾਂ ਬਾਹਲੀ ਜ਼ਰੂਰਤ ਨਹੀਂ, ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਆ ਅਤੇ ਉਹ ਪੂਰੀ ਜਿੱਦਾਂ ਜਿੱਦਾਂ ਵੀ ਹੋ ਸਕਦਾ ਇਹਨਾਂ ਦੀ ਪੂਰੀ ਹੈਲਪ ਕਰੂਗੇ ਕਿ ਅੱਗੇ ਉਹਨਾਂ ਨੂੰ ਰਾਹ ਦਿਖਾਊਗੇ ਕੀ ਕਰ ਕਿਹੜਾ ਤੁਹਾਡਾ ਅਗਲਾ ਸਟੈਪ ਹੋ ਸਕਦਾ ਵਾ, ਜਾਂ ਜਿਹੜੇ ਇੱਥੇ ਲਾਗੇ ਰਹਿੰਦੇ ਉਹ ਇੱਥੇ ਆ ਕੇ ਟ੍ਰੇਨਿੰਗ ਕਰ ਸਕਦੇ ਨੇ ਅਤੇ ਇਹ ਬਹੁਤ ਵੱਡਾ ਸਟੈਪ ਆ ਇੱਕ ਪੰਜਾਬ ਫੁੱਟਬਾਲ ਲਈ।
ਅੱਛਾ, ਕੀ ਸਮੱਸਿਆਵਾਂ ਕੀ ਦੇਖਦੇ ਹੈਗੇ, ਕਿਉਂਕਿ ਤੁਸੀਂ ਵੀ ਕਹਿੰਦੇ 11 ਦੇ ਵਿੱਚ ਸ਼ਾਇਦ I think football ਨਾਲ ਜੁੜ ਗਏ ਸੀਗੇ।
ਹਾਂਜੀ ਹਾਂਜੀ
ਅੱਜ ਕਿੰਨੇ ਸਾਲ ਹੋ ਗਏ ਤੁਹਾਨੂੰ ਖੇਡਦਿਆਂ ਨੂੰ? ਇੰਡੀਆ ਟੀਮ ਦਾ ਹਿੱਸਾ ਤੁਸੀਂ ਵੀ ਬਣੇ ਹੋਏ ਆ ਹੁਣ।
ਹਾਂਜੀ, ਹੁਣ ਆਲਮੋਸਟ ਹੋ ਹੀ ਗਏ 14-15 ਸਾਲ ਹੋ ਗਏ ਫੁੱਟਬਾਲ ਖੇਡਦੇ, ਅਤੇ ਜਦੋਂ ਮੈਂ ਛੋਟਾ ਜਿਹਾ ਸੀ ਉਦੋਂ ਸਟਾਰਟ ਕੀਤਾ ਸੀ।
ਹੂੰ
ਅਤੇ ਸਮੱਸਿਆ ਇਹੋ ਹੀ ਹੁੰਦੀ ਹੈ, ਬੰਦਾ ਪਹਿਲਾਂ ਅਕੈਡਮੀ 'ਚ ਹੁੰਦਾ, ਅਕੈਡਮੀ ਤੋਂ ਬਾਅਦ ਸਿੱਧਾ ਇੱਕ ਜੋ ਸੀਨੀਅਰ ਟੀਮ 'ਚ ਆਉਣਾ ਹੋਵੇ, ਅਸੀਂ ਕੋਈ ਵੀ ਕਲੱਬ 'ਚ ਜਾਣਾ ਹੋਵੇ ਤਾਂ ਬਹੁਤ ਘੱਟ ਬੱਚੇ ਹੁੰਦੇ ਅਕੈਡਮੀ ਜਿਹੜੇ ਬਾਹਰ ਜਾਂਦੇ ਨੇ ਅਤੇ ਕਈ ਵਾਰ ਸਟਰਗਲ ਕਰਦੇ ਨੇ ਕਿ ਕੋਈ ਹੋਰ ਕੋਈ ਅਕੈਡਮੀ ਜਾਣਾ ਪੈ ਜਾਵੇ ਜਾਂ ਹੋਰ ਕੋਈ ਕਲੱਬ 'ਚ ਜਾਣਾ ਪੈ ਜਾਵੇ, ਅਤੇ ਉਹੀ ਉਹਨਾਂ ਨੂੰ ਇੱਕ ਅਗਲਾ ਸਟੈਪ ਦੱਸ ਸਕਦੇ ਹਾਂ ਕਿ ਅਗਲਾ ਸਟੈਪ ਤੁਹਾਡਾ ਕੀ ਹੋ ਸਕਦਾ ਆ, ਅਤੇ ਉਹਨਾਂ ਨੂੰ ਟ੍ਰੇਨਿੰਗ ਦੇ ਸਕਦੇ, ਜਿੱਦਾਂ ਇੱਥੇ ਇੰਨੀ ਵਧੀਆ ਟ੍ਰੇਨਿੰਗ ਕਰਾਉਂਦੇ ਆ, ਬਸ ਉਹੀ ਹੋ ਸਕਦੇ।
ਹੂੰ ਅੱਜ ਤੁਸੀਂ YFC ਦੇ ਨਾਲ ਵੀ ਜੁੜੇ ਆ। ਤੁਹਾਡੀ ਪਹਿਲੀ ਵਿਜ਼ਿਟ ਹੈ ਇੱਥੇ ਜਾਂ ਪਹਿਲਾਂ ਵੀ ਤੁਸੀਂ ਇਸ ਕਲੱਬ ਦੇ ਨਾਲ ਆ ਚੁੱਕੇ ਆ ਇੱਥੇ ਰੁੜਕਾ ਕਲਾਂ, ਪਹਿਲਾਂ ਮਿਲ ਚੁੱਕੇ ਆ ਇਹਨਾਂ ਨੂੰ?
ਨਹੀਂ ਨਹੀਂ, ਮੇਰੀ ਇੱਥੇ ਪਹਿਲੀ ਵਿਜ਼ਿਟ ਹੈ ਜੀ।
ਪਹਿਲੀ ਵਿਜ਼ਿਟ ਹੈ।
ਹਾਂਜੀ।
ਕਿਹੋ ਜਿਹੇ ਲੱਗੇ ਅਕੈਡਮੀ?
ਨਹੀਂ, ਬਹੁਤ ਵਧੀਆ ਲੱਗਿਆ, ਜਿੰਨਾ ਮੈਂ ਸੋਚਿਆ ਉਸ ਤੋਂ ਕਈ ਗੁਣਾ ਜ਼ਿਆਦਾ ਵਧੀਆ ਬਣਾਇਆ ਇਹਨਾਂ ਨੇ।
ਹੂੰ
ਗਰਾਊਂਡ, ਜਿੰਮ ਹੋ ਗਿਆ, ਜਾਂ ਇਕੱਲਾ ਫੁੱਟਬਾਲ ਨਹੀਂ, ਹੋਰ ਵੀ ਸਪੋਰਟਸ ਨੂੰ ਲੈ ਕੇ ਜਿੱਦਾਂ ਬਹੁਤ ਵਧੀਆ ਬਣਾਇਆ ਸਾਰਾ ਕੁਛ। ਅਤੇ ਇੱਕ ਮੈਂ ਕਹਿੰਦਾ ਹਰ ਪੰਜਾਬ 'ਚ ਐਡੀ ਵਧੀਆ ਚੀਜ਼ ਬਣਨਾ ਇਹ ਬਹੁਤ ਵਧੀਆ ਵੱਡਾ ਸਟੈਪ ਆ।
ਹੂੰ ਅੱਛਾ, ਪੰਜਾਬ 'ਚ ਤਾਂ ਹੁੰਦਾ, ਸ਼ਹਿਰ ਦੇ ਵਿੱਚ ਦੇਖਿਆ ਹੋਊਗਾ, ਪਰ ਇੱਕ ਰੂਰਲ ਏਰੀਆ ਆ ਸਾਡਾ ਇਹ ਰੁੜਕਾ ਕਲਾਂ, ਪਿੰਡ ਪਿੰਡ ਦੇ ਵਿੱਚ ਪੈ ਜਾਂਦਾ। ਇਹਦੇ ਵਿੱਚ ਇੱਕ ਪਿੰਡ ਦੇ ਵਿੱਚ ਅਜਿਹੀ ਫੈਸਿਲਿਟੀ ਪਲੇਅਰਾਂ ਨੂੰ ਦੇਣੀ, ਇੰਟਰਨੈਸ਼ਨਲ ਕੋਚ ਇੱਥੇ ਆ ਰਹੇ ਆ, ਫੋਰਨਰ ਇੱਥੇ ਤੁਸੀਂ ਦੇਖਿਆ ਹੋਣਾ ਟ੍ਰੇਨਰ ਜਿਹੜੇ ਇੱਥੇ, ਚਾਹੇ ਉਹ ਫੁੱਟਬਾਲ ਦੀ ਹੋਵੇ ਚਾਹੇ ਇਹ ਬੱਚਿਆਂ ਨੂੰ ਸਟੱਡੀ ਦੀ ਹੋਵੇ, ਇੱਥੇ ਟ੍ਰੇਨਿੰਗ ਦੇ ਰਹੇ।
ਹਾਂਜੀ, ਹਾਂਜੀ, ਕਿਉਂਕਿ ਇਕੱਲੇ ਇਕੱਲੇ ਤੁਸੀਂ ਲੋਕਲ ਨਹੀਂ ਗੱਲ ਕਰਦੇ, ਮੈਂ ਕਹਿੰਦਾ ਇੱਦਾਂ ਦੇ ਜਿੱਦਾਂ ਗਰਾਊਂਡ ਸਿਸਟਮ ਆ, ਜਿੰਮ ਆ, ਬਹੁਤ ਘੱਟ ਤੁਸੀਂ ਸ਼ਹਿਰਾਂ 'ਚ ਵੀ ਬਹੁਤ ਘੱਟ ਦੇਖੋ, ਕਿਉਂਕਿ ਉੱਥੇ ਇੰਨੀ ਜਗ੍ਹਾ ਨਹੀਂ ਹੁੰਦੀ ਉਹਨਾਂ ਤੋਂ ਖੁੱਲ੍ਹਾ ਜਿਹਾ ਮਾਹੌਲ ਹੋਵੇ। ਜਿੱਦਾਂ ਇੱਥੇ ਮਾਹੌਲ ਵੀ ਬਹੁਤ ਵਧੀਆ, ਇੱਕ ਮਤਲਬ ਸਪੋਰਟਸ ਮਾਹੌਲ ਦੱਸ ਸਕਦੇ ਤੁਸੀਂ। ਫੁੱਟਬਾਲ ਖੇਡਦੇ ਆ, ਹੋਰ ਬੱਚੇ ਆਉਂਦੇ, ਹੋਰ ਗੇਮਾਂ ਖੇਡਣ ਦੇ ਆ। ਇਹ ਮੈਂ ਕਹਿੰਦਾ ਪੰਜਾਬ ਦੇ ਯੂਥ ਲਈ ਬਹੁਤ ਵਧੀਆ ਵਾ। ਹਾਂਜੀ।
ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਖਾਸ ਤੌਰ 'ਤੇ, ਕਿਉਂਕਿ ਅੱਜ ਦਾ ਦੌਰ ਜਿਹੜਾ ਹੈ ਤੁਹਾਨੂੰ ਵੀ ਪਤਾ ਹੈ, ਬੱਚਿਆਂ ਨੂੰ ਜਿਹੜਾ ਭੇਜਣ ਲੱਗੇ ਮਾਪੇ ਵੀ ਡਰਦੇ ਆ, ਕਿਉਂਕਿ ਗਰਾਊਂਡਾਂ ਵੀ ਹੈ ਸੇਫ ਨਹੀਂ ਹੈਗੀਆਂ। ਇਸ ਤਰੀਕੇ ਨਾਲ ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ, ਜਾਂ ਜਿਹੜੇ ਪਲੇਅਰ ਕਿਸੇ ਕਮੀ ਕਰਕੇ ਜਾਂ ਕਿਸੇ ਫਾਈਨੈਂਸ਼ਲੀ, ਜਿਵੇਂ ਤੁਸੀਂ ਦੱਸਦੇ ਆ ਕਿ ਫਾਈਨੈਂਸ਼ਲੀ ਪ੍ਰੋਬਲਮ ਕਰਕੇ ਕਈ ਪਲੇਅਰ ਉੱਭਰ ਨਹੀਂ ਸਕਦੇ ਜਾਂ ਅੱਗੇ ਨਹੀਂ ਆ ਸਕਦੇ, ਉਹਨਾਂ ਦੇ ਲਈ ਕੋਈ ਸੁਨੇਹਾ?
ਸੁਨੇਹਾ ਮੈਂ ਇਹੋ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਲਾਈਕ ਬਿਗ ਡ੍ਰੀਮ ਬਿਗ ਰੱਖੋ, ਕਿਉਂਕਿ ਮੈਂ ਵੀ ਜਦੋਂ ਛੋਟਾ ਸੀ ਮੈਂ ਸੋਚਿਆ ਨਹੀਂ ਮੈਂ ਇੱਥੋਂ ਤੱਕ ਆਊਂਗਾ, ਅਤੇ ਹੁਣ ਮੈਂ ਸੋਚਦਾ ਜੇ ਮੈਂ ਛੋਟੇ ਹੁੰਦੇ ਉਹ ਚੀਜ਼ ਸੋਚ ਕੇ ਕਰਦਾ ਸ਼ਾਇਦ ਮੈਂ ਇਸ ਤੋਂ ਵੀ ਉੱਪਰ ਜਾਂਦਾ। ਅਤੇ ਹੁਣ ਮੈਂ ਜੋ ਆਪਣੇ ਲਈ ਅੱਗੇ ਸੋਚਿਆ, ਮੈਂ ਬਹੁਤ ਵੱਡਾ ਸੋਚਿਆ ਵਾ, ਅਤੇ ਹੋਪਫੁਲੀ ਜਿੰਨਾ ਮੈਂ ਸੋਚਿਆ ਉਹਦਾ ਮੈਂ 50% ਵੀ ਕਰੂੰਗਾ ਤਾਂ ਉਹ ਬਹੁਤ ਆ। ਅਤੇ ਇਹੋ ਹੀ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਡ੍ਰੀਮ ਬਿਗ। ਹਾਂਜੀ।
ਅੱਛਾ, FIFA ਦੋ ਸਾਥੀ ਤੁਹਾਡੇ FIFA ਵਾਲੇ ਇੱਥੇ ਸਾਡੇ ਕੋਲ ਮੌਜੂਦ ਸੀਗੇ।
ਹਾਂਜੀ।
ਸਭ ਤੋਂ ਵੱਡੀ ਪਲੇਅਰ ਦੀ ਜੇ ਕਹਿ ਦਈਏ ਕੀ ਹੁੰਦਾ ਡ੍ਰੀਮ, ਕੀ ਹੁੰਦਾ ਹੈ ਲਾਸਟ ਡ੍ਰੀਮ ਜੇ ਕਹਿ ਦਈਏ, ਕਿੱਥੇ ਤੱਕ ਖੇਡਣਾ ਚਾਹੁੰਦਾ ਹੈ ਪਲੇਅਰ ਕਿ ਸਾਡਾ ਇਹਦੇ ਵਿੱਚ ਅਸੀਂ ਪਾਰਟੀਸਪੇਟ ਕਰੀਏ ਜਾਂ ਇਸ ਗੇਮ ਦਾ ਜਾਂ ਇਸ ਮੈਚ ਦਾ ਅਸੀਂ ਹਿੱਸਾ ਬਣੀਏ?
ਫੁੱਟਬਾਲ 'ਚ ਤਾਂ ਇਹੋ ਹੀ ਕਹਿ ਸਕਦੇ FIFA world cup ਆ, ਅਤੇ ਹੋਪਫੁਲੀ ਇੰਡੀਆ ਅੱਜ ਤੱਕ ਕਦੀ ਕੁਆਲੀਫਾਈ ਨਹੀਂ ਹੋਇਆ, ਅਤੇ ਜਿੰਨਾ ਟਾਈਮ ਹਜੇ ਘੱਟੋ ਘੱਟ ਮੇਰੇ 10-15 ਸਾਲ ਹੋਰ ਹੈਗੇ ਆ, ਹੋਪਫੁਲੀ ਇਹ ਟਾਈਮ 'ਚ ਕਰ ਸਕੀਏ ਅਸੀਂ ਕੁਆਲੀਫਾਈ।
ਹਾਂ, ਚਲੋ ਅੱਛਾ, ਰਾਣਾ ਜੀ ਜ਼ਰੂਰ ਦੱਸਿਓ ਕਿ ਤੁਸੀਂ ਜਿਹੜੇ ਗਰਾਊਂਡ ਦੇ ਵਿੱਚ ਹੈ ਜਾਂ ਐਜ਼ ਏ ਕੀ ਪਲੇਅਰ ਉੱਥੇ ਤੁਸੀਂ ਕਰਦੇ ਸਟ੍ਰਾਈਕਰ ਹੈ?
ਅੱਛਾ, ਮੈਂ ਅੱਗੇ ਖੇਡਦਾ ਐਜ਼ ਅ ਸਟ੍ਰਾਈਕਰ।
ਸਟ੍ਰਾਈਕਰ ਖੇਡਦੇ?
ਹਾਂਜੀ।
ਅੱਛਾ ਜੀ, ਕਿਹੋ ਜਿਹਾ ਸਾਥ ਰਹਿੰਦਾ ਹੈ ਟੀਮ ਦਾ? ਕੈਪਟਨ ਸਾਹਿਬ ਸੰਧੂ ਸਾਹਿਬ ਅੱਜ ਗੈਰ ਹਾਜ਼ਰ ਰਹੇ ਆ, ਪਰ ਕਹਿੰਦੇ ਵੀਡੀਓ ਕਾਲ ਤੇ ਗੱਲ ਹੋਈ ਹੈ।
ਹਾਂਜੀ, ਉਹਨਾਂ ਦਾ ਫੁੱਲ ਸਾਥ ਹੁੰਦਾ, ਉਹ ਪਿੱਛੇ ਹੁੰਦੇ ਆ, ਗੋਲਾਂ 'ਚ ਖੜ੍ਹੇ ਹੁੰਦੇ ਅਤੇ ਇੱਕ ਪਤਾ ਹੁੰਦਾ ਚੱਲ ਪਿੱਛੇ ਹੈਗੇ ਆ ਉਹ, ਅਤੇ ਬਸ ਫਿਰ ਉਹਨਾਂ ਦੀ ਸਪੋਰਟ ਦੇ ਨਾਲ ਹੁਣ ਮੈਂ ਬਹੁਤ ਟਾਈਮ ਬਾਅਦ ਗਿਆ, ਇੰਨੇ ਟਾਈਮ ਤੋਂ ਟੀਮ ਵਿੱਚ ਆ, ਅਤੇ ਉਹਨਾਂ ਦਾ ਇਨਕਰੇਜ ਹੀ ਹੁੰਦਾ, ਆਪਣਾ ਬੰਦਾ ਕੋਈ ਆਇਆ ਤਾਂ ਹੌਸਲਾ ਹੀ ਦਿੰਦੇ ਆ, ਬਸ ਚੱਲੀ ਜਾਂਦਾ।
ਚਲੋ ਧੰਨਵਾਦ ਸਾਨੂੰ ਸਮਾਂ ਦੇਣ ਲਈ। ਸਾਡੇ ਨਾਲ ਮਨਦੀਪ ਜੀ ਵੀ ਹੈ, ਦੁਆਬੇ ਦੇ ਨਾਲ ਹੀ ਜੁੜੇ ਹੋਏ ਹੈ। ਦੁਆਬੇ ਦੇ ਵੀ ਪਲੇਅਰ ਸਾਡੇ ਕੋਲ ਫੁੱਟਬਾਲ ਦੇ ਵਿੱਚ ਜਿਹੜਾ ਇੰਡੀਆ ਟੀਮ ਖੇਡਦੇ ਪਏ ਆ। ਮਨਦੀਪ ਜੀ, ਨਵਾਂ ਸ਼ਹਿਰ ਏਰੀਆ ਨਾਲ ਹੈ?
ਹਾਂਜੀ, ਪਿੰਡ ਸੁੱਜੋ ਜੀ।
ਪਿੰਡ ਸੁਜੋ।
ਸੁੱਜੋ। ਹਾਂਜੀ।
ਅੱਛਾ, ਕੀ ਤੁਸੀਂ ਇੰਡੀਆ ਟੀਮ ਦਾ ਜਿਹੜਾ ਹਿੱਸਾ ਹੈਗੇ ਆ ਤੁਸੀਂ ਉਹਦੇ ਵਿੱਚ ਤੁਸੀਂ ਕੀ ਪਲੇ ਉੱਥੇ ਕਰ ਰਹੇ, ਸਟ੍ਰਾਈਕਰ ਕਰ ਰਹੇ?
ਸਟ੍ਰਾਈਕਰ।
ਤੁਸੀਂ ਵੀ ਸਟ੍ਰਾਈਕਰ?
ਹਾਂਜੀ।
ਅੱਛਾ, ਦੋ ਸਾਨੂੰ ਪਲੇਅਰ ਮਿਲੇ ਆ ਤੁਹਾਡੇ ਨਾਲ ਜਿਹੜੇ ਹੁਣ ਇੱਥੇ ਇਸ ਟਾਈਮ ਹੈ ਇੰਡੀਆ ਟੀਮ ਦੇ, FIFA ਖੇਲ ਚੁੱਕੇ ਆ। ਕਹਿੰਦੇ ਇੱਕ ਪਲੇਅਰ ਦਾ ਸੁਪਨਾ ਹੈ ਕਿ FIFA ਜ਼ਰੂਰ ਅਸੀਂ ਖੇਲੀਏ, ਤੁਹਾਡਾ ਵੀ ਡ੍ਰੀਮ ਹੈਗਾ?
ਹਾਂਜੀ, FIFA world cup ਮੇਰਾ ਡ੍ਰੀਮ ਹੈ ਕਿ ਆਪਾਂ India as a Indian team qualify ਹੋਈਏ, ਜੋ ਸੀਨੀਅਰ ਲੈਵਲ 'ਤੇ ਹਜੇ ਤੱਕ ਹੋ ਨਹੀਂ ਪਾਏ, ਅਤੇ ਉਹਦੇ ਲਈ ਮਿਹਨਤ ਚੱਲ ਰਹੀ ਹੈ। ਰੱਬ ਸੁੱਖ ਰੱਖੇ, ਇੱਕ ਦਿਨ ਹੋਵਾਂਗੇ ਜ਼ਰੂਰ।
YFC ਪਹਿਲੀ ਵਿਜ਼ਿਟ ਹੈ?
ਨਹੀਂ, ਮੈਂ ਪਹਿਲੇ ਇੱਕ ਦੋ ਵਾਰ ਉੱਦਾਂ ਆਇਆ ਸੀ, ਮਤਲਬ ਟੂਰਨਾਮੈਂਟ ਖੇਡਣ ਲੋਕਲ, ਹਾਂਜੀ।
ਅੱਛਾ, ਕਿਹੋ ਜਿਹਾ ਲੱਗਾ ਇਹ ਜਿਹੜੀ ਅੱਜ ਦੇਖਿਆ ਤੁਸੀਂ ਕੰਪਲੈਕਸ ਜਿਹੜਾ ਹੁਣ ਬਣਿਆ ਨਵਾਂ, ਇਹਦੇ ਵਿੱਚ ਪਹਿਲੀ ਵਿਜ਼ਿਟ ਹੈ ਕਿ ਪਹਿਲਾਂ ਇਹ
ਇਹ 'ਚ ਪਹਿਲੀ ਵਿਜ਼ਿਟ ਆ, ਮੈਨੂੰ ਲੱਗਦਾ ਪੰਜਾਬ 'ਚ ਬੈਸਟ ਹੋਣਾ। ਇੱਧਰ ਦੀ ਫੈਸਿਲਿਟੀ ਮੈਂ ਹਜੇ ਤੱਕ ਤਾਂ ਦੇਖੀ ਨਹੀਂ ਅਤੇ ਜਿਹੜੀ ਨਵੀਂ ਜਨਰੇਸ਼ਨ ਲਈ ਬਹੁਤ ਵਧੀਆ ਆ ਕਿ ਗਾਈਡੈਂਸ ਲਈ ਕੋਚ ਵਧੀਆ ਨੇ ਇੱਥੇ, ਡਾਈਟ ਵਧੀਆ ਹੋਣੀ ਆ, ਇੱਕ ਫੀਲਡ ਸਾਨੂੰ ਸਟਰਕਚਰ ਸਾਰਾ ਕੁਛ ਮਿਲਿਆ ਹੋਣਾ ਅਤੇ ਉਹ ਮਿਹਨਤ ਕਰਨਗੇ ਤਾਂ ਬਹੁਤ ਕੁਝ ਹੋ ਸਕਦਾ।
ਚਲੋ, ਸਾਡਾ ਗੁਰਮੰਗਲ ਦਾ ਸੋਨੀ ਜੀ ਵੀ ਹੈ, ਪ੍ਰਧਾਨ ਸਾਹਿਬ ਪਹੁੰਚੇ ਹੈ, ਜਿਨ੍ਹਾਂ ਦੀ ਵੱਡੀ ਮਿਹਨਤ ਹੈ ਐਡਾ ਵੱਡਾ। ਸੋਨੀ ਜੀ, ਕਿਉਂਕਿ ਦੇਖੋ ਤੁਹਾਡਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਉਹ ਪਲੇਅਰ ਤੁਸੀਂ ਇੱਥੇ ਰੂਬਰੂ ਕਰਾਏ ਆ ਪਿੰਡ ਵਾਸੀਆਂ ਨਾਲ, ਸਾਡੇ ਜਿੰਨੇ ਵੀ ਦਰਸ਼ਕ ਆ ਉਹਨਾਂ ਦੇ ਨਾਲ, ਜਿਹੜੇ ਲੋਕ ਅਕਸਰ ਟੀਵੀ ਦੇ ਵਿੱਚ ਦੇਖਦੇ ਆ ਜਾਂ ਇੰਡੀਆ ਟੀਮ ਦੇ ਜਿਹੜੇ ਹਿੱਸਾ ਆ, ਇੰਡੀਆ ਟੀਮ ਦੇ ਪਲੇਅਰ ਆ, ਇਹ ਅੱਜ ਇੱਕ ਐਸੋਸੀਏਸ਼ਨ ਦਾ ਗਠਨ ਕੀਤਾ ਹੈ। ਕੀ ਲੋੜ ਕੀ ਪਈ ਸੀਗੀ ਐਸੋਸੀਏਸ਼ਨ ਜਿਹੜੀ ਅੱਜ ਬਣਾਉਣੀ ਪਈ ਹੈ?
ਬੇਸਿਕਲੀ ਇਹ ਜਿੰਨੇ ਵੀ, ਕਿਉਂਕਿ ਪੰਜਾਬ ਦਾ ਹਿੰਦੁਸਤਾਨ ਦੇ ਸਪੋਰਟਸ ਵਿੱਚ ਬਹੁਤ ਵੱਡਾ ਹਿੱਸਾ, ਔਰ ਸਾਡੀ ਕੋਸ਼ਿਸ਼ ਸੀ ਕਿ ਪੰਜਾਬ ਦੇ ਬਹੁਤ ਪਲੇਅਰ ਪੂਰੇ ਇੰਡੀਆ ਦੇ ਕਲੱਬਾਂ ਦੇ ਵਿੱਚ ਅਤੇ ਇੰਡੀਅਨ ਫੁੱਟਬਾਲ ਟੀਮ ਦੇ ਵਿੱਚ ਬਹੁਤ ਜ਼ਿਆਦਾ ਸੇਵਾਵਾਂ ਕੀਤੀਆਂ ਸ਼ੁਰੂ ਤੋਂ ਲੈ ਕੇ ਅੱਜ ਵੀ। ਗੁਰਪ੍ਰੀਤ ਸਿੰਘ ਸੰਧੂ, ਉਹ ਪੰਜਾਬ ਦਾ ਮੁੰਡਾ, ਇੰਡੀਆ ਟੀਮ ਦਾ ਕੈਪਟਨ ਹੈ। ਤੋ ਇਹਨਾਂ ਪਲੇਅਰਾਂ ਨੂੰ ਇੱਕ ਮੰਚ 'ਤੇ ਇਕੱਠੇ ਕਰਨਾ ਜ਼ਰੂਰੀ ਇਸ ਕਰਕੇ ਸੀ ਕਿਉਂਕਿ ਇਹਨਾਂ ਦੇ ਰਾਹੀਂ ਅਸੀਂ ਚਾਹੁੰਦੇ ਕਿ ਬੱਚਿਆਂ ਨੂੰ ਹੋਰ ਇੰਸਪੀਰੇਸ਼ਨ ਮਿਲੇ। ਦੂਜਾ ਓਬਜੈਕਟਿਵ, ਕਿਉਂਕਿ ਇਹਨਾਂ ਦੀ ਕੌਮੀ ਸੰਸਥਾ ਆ Football Player Association of India, ਉਹਨਾਂ ਦਾ ਵੀ ਇੰਟਰਸਟ ਸੀਗਾ ਕਿ ਜਿਹੜੇ ਪੰਜਾਬ ਦੇ ਪਲੇਅਰ ਆ ਉਹ ਇੱਕ ਥਾਂ 'ਤੇ ਇਕੱਠੇ ਹੋਣ। ਫੁੱਟਬਾਲ ਪਲੇਅਰ ਐਸੋਸੀਏਸ਼ਨ ਦਾ ਮੇਨ ਮਕਸਦ ਜਿਹੜਾ ਹੁੰਦਾ, ਉਹ ਜਿਹੜੇ ਪਲੇਅਰਾਂ ਦੇ ਇੰਟਰਸਟ ਹੈਗੇ ਆ, ਪਲੇਅਰਾਂ ਦੇ ਫਾਇਦੇ ਜਿਹੜੇ ਹੈਗੇ ਆ, ਉਹਦੇ ਵਾਸਤੇ ਉਹਨੂੰ ਸੇਫਗਾਰਡ ਕਰਨਾ, ਉਹਨਾਂ ਨੂੰ ਅਵੇਅਰ ਕਰਨਾ ਅਤੇ ਜੇ ਕਿਸੇ ਪਲੇਅਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਕਲੱਬ ਵੱਲੋਂ ਪ੍ਰੋਬਲਮ ਆਉਂਦੀ ਆ ਜਾਂ ਹੋਰ ਕਿਸੇ ਸਿਸਟਮ ਤੋਂ ਪ੍ਰੋਬਲਮ ਆਉਂਦੀ ਜਾਂ ਕੋਈ ਸੱਟ ਲੱਗ ਜਾਂਦੀ ਹੈ, ਕੋਈ ਇੰਸ਼ੋਰੈਂਸ ਦਾ ਕੰਮ ਹੈ, ਇਹੋ ਜਿਹੇ ਬਹੁਤ ਸਾਰੇ ਮੁੱਦੇ ਸੀ ਜਿੱਥੇ ਸਾਡੇ ਪੰਜਾਬ ਦੇ ਪਲੇਅਰ ਬਹੁਤ ਪਿੱਛੇ ਰਹਿ ਜਾਂਦੇ ਸੀ। ਔਰ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੀ ਜਿਹੜੀ ਸਾਰਿਆਂ ਨੇ ਅਸੀਂ ਗੱਲਬਾਤ ਕੀਤੀ ਅਤੇ ਇਹ ਸਾਡੇ ਜਿਹੜੇ ਨੌਜਵਾਨ ਮੁੰਡੇ ਅੱਗੇ ਆਏ ਆ, ਅਨਵਰ ਹੋਣੀ, ਦੂਸਰੇ ਮਨਵੀਰ ਆ, ਹਰਪ੍ਰੀਤ ਆ, ਉਹਨੇ ਸਾਰਿਆਂ ਨੇ ਰਲ ਕੇ, ਗੁਰਪ੍ਰੀਤ ਸੰਧੂ ਆ ਪੰਜਾਬ ਤੋਂ, ਸੰਦੇਸ਼ ਝਿੰਗਨ ਜਿਹੜਾ ਕਰੰਟ ਇੰਡੀਅਨ ਟੀਮ ਦਾ ਖੇਡ ਰਿਹਾ, ਮਨਵੀਰ ਖੇਡ ਰਿਹਾ, ਔਰ ਉਹਨਾਂ ਨੇ ਸਾਰਿਆਂ ਨੇ ਇਹ ਆਪਸ ਵਿੱਚ ਕਾਫੀ ਸਮੇਂ ਤੋਂ ਉਹਨਾਂ ਦੀ ਚੱਲ ਰਹੀ ਸੀਗੀ ਗੱਲਬਾਤ ਕਿ ਅਸੀਂ ਪੰਜਾਬ ਵਿੱਚ ਕੋਈ ਮੰਚ ਤਿਆਰ ਕਰੀਏ, ਫੁੱਟਬਾਲ ਪਲੇਅਰ ਐਸੋਸੀਏਸ਼ਨ ਬਣਾਈਏ। ਔਰ ਉਹਨਾਂ ਨੇ ਸਾਨੂੰ ਵੀ ਅਪਰੋਚ ਕੀਤਾ ਅਤੇ ਅਸੀਂ ਕਿਹਾ ਵੀ ਜੋ ਸਾਡੇ ਕੋਲੋਂ ਹੋ ਸਕਦਾ ਕਿ ਤੁਸੀਂ ਇਸ ਫੈਸਿਲਿਟੀ ਨੂੰ ਯੂਜ਼ ਕਰ ਸਕਦੇ ਆ ਜਦੋਂ ਮਰਜ਼ੀ, ਠੀਕ ਹੈ। ਅਤੇ ਸਾਡੀ ਹਮੇਸ਼ਾ ਜੋ ਵੀ ਅਸੀਂ ਕਰ ਸਕਦੇ ਹਾਂ, ਕਿਉਂਕਿ ਇਹ ਪਲੇਅਰਾਂ ਦਾ ਭਲੇ ਦਾ ਕੰਮ ਆ, ਕਿਉਂਕਿ ਜੇ ਸਿਸਟਮ ਸਹੀ ਨਹੀਂ ਹੋਊਗਾ ਤਾਂ ਪਲੇਅਰਾਂ ਦਾ ਕੋਈ ਫਾਇਦਾ ਨਹੀਂ ਡਿਵੈਲਪ ਕਰਨ ਦਾ ਵੀ। ਤੋ ਇਸ ਕਰਕੇ ਅਸੀਂ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਉਹ ਸਾਰੇ ਖਿਡਾਰੀ ਅੱਜ ਜਿਹੜੇ ਕਦੇ ਵੀ ਮੇਰੇ ਖਿਆਲ ਬਹੁਤ ਘੱਟ ਮੌਕੇ ਹੁੰਦੇ ਜਿਹੜੇ ਇੱਕ ਟਾਈਮ 'ਤੇ ਏਡੇ ਵੱਡੇ ਵੱਡੇ ਸਟਾਰ ਇਕੱਠੇ ਹੋ ਜਾਣ। ਅਤੇ ਖੁਸ਼ਕਿਸਮਤੀ ਆ ਸਾਡੇ ਪਿੰਡ ਦੀ, ਰੁੜਕਾ ਕਲਾਂ ਦੀ, YFC Rurka Kalan ਦੀ, ਕਿ ਅੱਜ ਇਹ ਸਾਰੇ ਸਾਡੇ ਛੋਟੇ ਜਿਹੇ ਸੱਦੇ ਉੱਤੇ ਇੱਥੇ ਸਾਰੇ ਇਕੱਤਰ ਹੋਏ ਆ ਅਤੇ ਬਹੁਤ ਨੋਬਲ ਕੰਮ ਦੇ ਲਈ ਇਕੱਠੇ ਹੋਏ ਆ। ਔਰ ਮੈਂ ਸ਼ੁਭ ਕਾਮਨਾਵਾਂ ਦਿੰਦਾ ਅਨਵਰ, ਜਿਹੜੇ ਸਾਡੇ ਪਿੰਡ ਦਾ ਮਾਣ, ਉਹ ਪ੍ਰਧਾਨ ਚੁਣੇ ਗਏ ਆ ਇਸ ਸੰਸਥਾ ਦੇ, ਅਤੇ ਮਨ ਹੁਣੀ ਸੈਕਟਰੀ ਆ ਅਤੇ ਹੋਰ ਵੀ ਅਹੁਦੇਦਾਰ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਆ ਨਾ ਉੱਤੇ। ਔਰ ਅਸੀਂ ਹਮੇਸ਼ਾ ਹੀ ਇਹ ਮਤਲਬ ਇਹਨਾਂ ਨੂੰ ਸਾਥ ਦਿੰਦੇ ਰਵਾਂਗੇ ਜਿੱਥੇ ਕਿਤੇ ਸਾਡੀ ਲੋੜ ਹੋਊਗੀ, ਔਰ ਪੰਜਾਬ ਦਾ ਫੁੱਟਬਾਲ, ਪੰਜਾਬ ਦੀ ਸਪੋਰਟਸ ਹੋਰ ਅੱਗੇ ਜਾਵੇ, ਇਹੀ ਸਾਡੇ ਜਿਹੜਾ ਸੁਪਨਾ ਹੈ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਗੁਰਮੰਗਲ ਦਾਸ ਸੋਨੀ, ਜਿਨ੍ਹਾਂ ਨੇ ਅੱਜ ਜਿਹੜਾ ਇਹ ਮੰਚ ਦਿੱਤਾ ਹੈ ਜਿੱਥੇ ਅੱਜ ਐਸੋਸੀਏਸ਼ਨ ਦਾ ਗਠਨ ਹੋਇਆ। ਜਿਵੇਂ ਉਹਨਾਂ ਨੇ ਸਾਰੀ ਡਿਟੇਲ ਨਾਲ, ਵਿਸਤਾਰ ਨਾਲ ਦੱਸਿਆ ਹੈ ਕਿ ਕਿਉਂ ਲੋੜ ਪਈ ਹੈ। ਅੱਜ ਇੱਕ ਪਲੇਟਫਾਰਮ ਤੇ ਉਹ ਖਿਡਾਰੀ ਇਕੱਠੇ ਕੀਤੇ ਹੈ ਜਿਹੜਾ ਅਸੀਂ ਅਕਸਰ ਹੀ ਟੀਵੀ ਚੈਨਲਾਂ ਤੇ ਦੇਖਦੇ ਹੈਗੇ, ਜਿਨ੍ਹਾਂ ਦੇ ਮੈਚ ਅਸੀਂ ਦੇਖਦੇ ਹੈਗੇ, ਜਿਨ੍ਹਾਂ ਦੀ ਹੌਸਲਾ ਅਫਜ਼ਾਈ ਕਰਦੇ ਹਨ। ਇਹਦੇ ਨਾਲ ਮਨੀਸ਼ ਬਾਵਾ, jagbani, ਰੁੜਕਾ ਕਲਾਂ, ਗੁਰਾਇਆ।